ਵੀਰੇ, ਹੈਂਡ ਵਰਕ ਦੇ ਵਿੱਚ ਬਹੁਤ ਹੀ ਸੋਹਣਾ ਪੀਸ ਆਇਆ ਆਪਣੇ ਕੋਲੇ, ਡਿਜੀਟਲ ਪ੍ਰਿੰਟ ਤੇ ਵਰਕ ਕੀਤਾ ਹੋਇਆ। ਆ ਦੇਖੋ, ਸਾਰਾ ਟੋਟਲੀ ਹੈਂਡ ਵਰਕ ਹੈ। ਨਾਲ ਜਿਹੜਾ ਦੁਪੱਟਾ ਹੈ, ਦੁਪੱਟਾ ਵੀ ਵਰਕ ਵਾਲਾ ਇਹਦਾ, ਦੁਪੱਟੇ ਤੇ ਵੀ ਸਾਰੇ ਦੇ ਕੰਮ ਆਏਗਾ, ਪਲੇਨ ਬਾਟਮ ਆਏਗੀ। ਬਹੁਤ ਹੀ ਸੋਹਣਾ ਨਾਲ ਵਾਲਾ।
ਇਹ
ਇਹ ਮੈਂ ਤੁਹਾਨੂੰ ਦਿਖਾ ਰਿਹਾ ਪਾਰਟੀ ਵੇਅਰ ਦਾਜ ਵਾਰੀ ਵਾਲੇ ਸੂਟ। ਜਿਵੇਂ ਕਿ ਆਪਣੇ ਘਰੇ ਮੈਰਿਜ ਦਾ ਫੰਕਸ਼ਨ ਹੈ ਜਾਂ ਆਪਾਂ ਵਿਆਹ ਸ਼ਾਦੀ ਜਾਣਾ ਹੈ, ਤਾਂ ਹੁਣ ਜਿਹੜਾ ਆਫਰਾਂ ਆਪਣੇ ਕੋਲੇ ਚੱਲ ਰਹੀਆਂ 50% ਆਫ ਤੇ। ਕੰਟਰਾਸਟ ਇਹਦਾ ਦੁਪੱਟਾ ਰਹਿਣ ਵਾਲਾ ਹੈ। ਆਲ ਓਵਰ ਕਲਰ ਦੇ ਵਿੱਚ ਸੂਟ ਬਣਿਆ ਹੋਇਆ, ਟੋਟਲੀ ਕੰਪਲੀਟ ਹੈਂਡ ਵਰਕ ਦਾ ਪੀਸ ਹੈ। ਬਹੁਤ ਹੀ ਸੋਹਣੇ ਸੋਹਣੇ ਤੇ ਪਿਆਰੇ ਡਿਜ਼ਾਈਨ ਆ ਚੁੱਕੇ ਆ। ਆਹ ਪੀਸ ਆ, ਮੋਰਨੀ ਵਾਲਾ ਡਿਜ਼ਾਈਨ ਆਉਂਦਾ ਵੀਰੇ। ਇਹ ਫੁੱਲ ਹੈਵੀ ਦੇ ਵਿੱਚ ਫਰੰਟ ਬਣਿਆ, ਪੌਂਚਿਆਂ ਤੇ ਵੀ ਕੰਮ ਆਊਗਾ, ਦੁਪੱਟਾ ਵੀ ਹੈਵੀ ਆਊਗਾ। ਆ ਜਿਵੇਂ ਕਿ ਫੋਟੋ 'ਚ ਦੇਖ ਰਹੇ ਹੋ ਤੁਸੀਂ, ਸੇਮ ਡਿਜ਼ਾਈਨ ਬਣਨਾ। ਆਪਾਂ ਓਪਨ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਪੀਸ ਓਪਨ ਕਰਤਾ, ਰੈੱਡ, ਬਲੱਡ ਰੈੱਡ ਕਲਰ ਦੇ ਵਿੱਚ ਆ, ਪੂਰਾ ਫਰੰਟ ਜਾਲ ਬਣਿਆ ਹੋਇਆ। ਮੋਰਨੀ ਵਾਲਾ ਡਿਜ਼ਾਈਨ ਜਿਹੜਾ ਤੁਹਾਨੂੰ ਪਿੱਕ ਦਿਖਾਈ ਹੈ। ਦੁਪੱਟਾ ਵੀ ਨਾਲ ਜਿਹੜਾ ਹੈ ਇਹਦੇ ਸਟਾਈਲਿਸ਼ ਦੁਪੱਟਾ ਆਣਾ, ਫੋਰ ਸਾਈਡਡ।
ਆ ਹੈ।
ਕਲਰ ਇਹਦੇ ਚ ਆ ਦੇਖੋ, ਜਿਵੇਂ ਰਾਇਲ ਬਲੂ ਕਲਰ ਹੈ, ਤਰ੍ਹਾਂ ਹੈਵੀ ਆ ਦੇਖੋ, ਕ੍ਰਸ਼ ਬੇਸ ਤੇ, ਕਰੇਪ ਬੇਸ ਤੇ, ਅੱਡੋ ਅੱਡੀ ਬੇਸਾਂ ਤੇ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨ ਮਿਲ ਜਾਣੇ ਆ।
ਇਹ ਐਸੇ
50% ਆਫ ਤੇ ਜਿਹੜੇ ਆਪਣੇ ਦਾਜਵਰੀ ਵਾਲੇ ਸੂਟਾਂ ਦਾ ਮੇਲਾ ਚੱਲ ਰਿਹਾ Gothi World Wide, ਧੋਬੀ ਬਾਜ਼ਾਰ, ਬਠਿੰਡਾ।